ਫੇਸਬੁੱਕ ਫੈਮਿਲੀ, ਕੀ ਹਾਲ ਆ ਜੀ ਸਾਰਿਆਂ ਦੇ? ਤੇ ਜਿਹੜੇ ਮੈਨੂੰ ਕਹਿ ਦਿੰਦੇ ਸਾਰਾ ਦਿਨ ਵਿਹਲੜ ਹੈਗੀ ਆ, ਵੀਡੀਓ ਪਾਉਂਦੀ ਰਹਿੰਦੀ ਆ, ਵਿਹਲੜ ਨੂੰ ਕੋਈ ਕੰਮ ਨਹੀਂ, ਤੁਸੀਂ ਦੇਖ ਲਓ ਮੈਨੂੰ ਕਿੰਨੇ ਕੰਮ ਆ। ਪਹਿਲਾਂ ਤਾਂ ਮੈਂ ਸੁਬਾਹ ਉੱਠ ਕੇ ਨਹਾਤੀ, ਨਹਾ ਕੇ ਗੁਰੂ ਘਰੇ ਗਈ, ਉਸ ਤੋਂ ਬਾਅਦ ਆ ਕੇ ਮੈਂ ਬਣਾਈ ਚਾਹ, ਚਾਹ ਬਣਾਈ ਨਾ ਮੈਂ ਰੋਟੀ ਲਾਈ ਜਗਮੀਤ ਦੀ, ਪ੍ਰਭਜੋਤ ਦੀ। ਜਗਮੀਤ ਖਾ ਕੇ ਨਹੀਂ ਗਿਆ ਤੇ ਪ੍ਰਭਜੋਤ ਨੇ ਤੇ ਮੈਂ ਖਾ ਲਈ ਸੀ। ਫਿਰ ਮੈਂ ਰੋਟੀ ਲਾ ਕੇ ਪਿੰਡ 'ਚ ਉੱਠ ਗਈ। ਪਿੰਡ 'ਚੋਂ ਆਈ ਤੇ ਉਹ ਤੋਂ ਬਾਅਦ 'ਚ ਘੰਟਾ ਤਾਂ ਮੈਨੂੰ ਗੁਰੂ ਗੁਰੂ ਘਰੇ ਹੀ ਲੱਗ ਗਿਆ ਹਨਾ। ਪਿੰਡ 'ਚੋਂ ਆਈ ਤੇ ਪਿੰਡ 'ਚੋਂ ਆ ਕੇ ਤੇ ਅਜੇ ਮੈਂ ਤੁਰੀ ਆਉਂਦੀ ਸੀ ਰਾਹ 'ਚ ਤੇ ਜਗਮੀਤ ਦਾ ਆ ਗਿਆ ਫੋਨ, ਕਹਿੰਦਾ ਮੈਨੂੰ ਅਖੇ ਕਿੱਟ ਫੜਾ ਕੇ ਜਾ। ਫਿਰ ਉਹਨੂੰ ਮੈਂ ਕਿੱਟ ਫੜਾ ਕੇ ਆਂਦੀ। ਤੇ ਆ ਭਾਂਡੇ ਧੋਣ ਦਾ ਸਟਾਈਲ ਵੇਖ ਲਓ। ਜਿਹੜੇ ਕਹਿ ਦਿੰਦੇ ਆ, ਕਈ ਕਮੈਂਟ ਕਈ ਵਾਰੀ ਕਰ ਦਿੰਦੇ, ਕਹਿੰਦੇ ਕੁਚੱਜੇ ਕੰਮ, ਕੁਚੱਜੇ ਕੰਮ ਨਹੀਂ ਆਪਾਂ ਕਰਦੇ, ਟੂਟੀ ਚੱਲੀ ਜਾਂਦੀ ਆ ਤੇ ਆਪਾਂ ਭਾਂਡੇ ਧੋਈ ਜਾਂਦੇ ਆ ਟੂਟੀ ਤੇ, ਚੱਲਦੀ ਟੂਟੀ ਤੇ ਮਾਂਜ ਕੇ ਸਾਰੇ। ਇੱਧਰ ਦੇਖ ਲਓ, ਤੇ ਸਾਰੇ ਭਾਂਡੇ ਤੇ ਧੋਣੇ ਤੇ ਹੁਣ ਜਿਹੜੇ ਰਹਿ ਜਾਣਗੇ ਹਜੇ ਮੈਂ ਰੇਤੇ ਨਾਲ ਮਾਂਜੂੰਗੀ ਆਪਦੇ ਜਿਹੜੇ ਆਹ ਹੁੰਦੇ ਆਪਣੇ ਚਾਹ ਚੂਹ ਵਾਲੇ ਸਗਲੇ ਜੇ, ਇਹ ਚਿੱਟੇ ਨਹੀਂ ਨਿਕਲਦੇ ਹਨਾ, ਤੇ ਇਹਨਾਂ ਨੂੰ ਆਪਾਂ ਕੱਤੇ ਰੇਤਾ ਨਾਲ ਮਾਂਜਾਂਗੇ। ਤੇ ਕਿਸੇ ਦੀ ਜ਼ਿੰਦਗੀ ਦੇ ਬਿਨਾਂ ਜਾਣੇ ਕਿਸੇ ਨੂੰ ਹਨਾ ਐਵੇਂ ਗੱਲਾਂ ਬਾਤਾਂ ਨਾ ਕਰਿਆ ਕਰੋ। ਹਜੇ ਮਸ਼ੀਨ ਚਲਾਉਣੀ ਆ ਤੇ ਕੱਪੜੇ ਪਾਉਣ ਵਾਲੇ ਪਏ, ਅੱਜ ਪਾਏ ਨਹੀਂ। ਅੱਗੇ ਮੈਂ ਸਿੱਧਿਆਂ ਸਿੱਧਿਆਂ ਕੱਪੜੇ ਪਾ ਦਿੰਦੀ ਹਾਂ, ਅੱਜ ਬਹੁਤ ਲੇਟ ਹੋ ਗਈ ਕੰਮਾਂ ਨੂੰ ਮੈਂ। ਤੇ ਸਾਰੇ ਭਾਂਡੇ ਆਪਾਂ ਧੋ ਕੇ ਮੂਧੇ ਮਾਰ ਦੇਣੇ ਆ ਤੇ ਮੂਧੇ ਮਾਰ ਕੇ ਇਹ ਸਾਰੇ ਪਾਣੀ ਨੁੱਚੜ ਜੂ ਇਹਨਾਂ ਚੋਂ ਤੇ ਇਹਨਾਂ ਨੂੰ ਆਪਾਂ ਉੱਥੇ ਰੱਖ ਦਿਆਂਗੇ ਟੋਕਰੀ ਨੂੰ ਦੂਜੇ ਮੰਜੇ ਤੇ, ਤੇ ਘੰਟਾ ਅੱਧਾ ਘੰਟਾ ਪਈ ਰਹੂਗੀ ਟੋਕਰੀ ਹਨਾ, ਬਾਅਦ ਚ ਭਾਂਡੇ ਸੁੱਕ ਜਾਣਗੇ, ਫਿਰ ਇਹਨਾਂ ਤੇ ਮੈਂ ਦੇ ਦੂੰਗੀ ਚੁੰਨੀ, ਕਿਉਂਕਿ ਕਿਰਲੀ ਬੈਠ ਬੂਠ ਮਾਰ ਜਾਂਦੀ ਹੈ। ਤੇ ਅਸੀਂ ਕੁਚੱਜੇ ਨਹੀਂ, ਸਾਨੂੰ ਪੁਰਾਣੀਆਂ ਮਾਵਾਂ ਜਿਹੜੀਆਂ ਪੁਰਾਣੇ ਸਮਿਆਂ ਦੀਆਂ, ਉਹਨਾਂ ਨੇ ਮੱਤਾਂ ਬੁੱਧਾਂ ਦਿੱਤੀਆਂ ਹੋਈਆਂ ਐ। ਕੁਚੱਜੇ ਕੰਮ ਕਰਨਾ ਸਾਡੇ ਹੈ ਨਹੀਂ ਠੁਲੇ ਦੇ ਵਿੱਚ ਰਿਵਾਜ। ਅਸੀਂ ਹਰ ਕੰਮ ਨੂੰ ਦਿਲੋਂ ਲਾ ਕੇ ਕਰਦੇ ਹੁੰਦੇ ਆ ਵੀ ਇਹ ਗਲਤ ਨਾ ਹੋ ਜੇ, ਇਹਨੂੰ ਕੋਈ ਨਿੰਦ ਨਾ ਦੇਵੇ। ਜੇ ਕਿਸੇ ਨੇ ਕੰਮ ਕੀਤਾ ਨਿੰਦਤਾ ਤੇ ਫੇਰ ਮੇਰਾ ਪਿਓ ਕਹਿੰਦਾ ਹੁੰਦਾ ਸੀ, ਜੇ ਕਿਸੇ ਨੇ ਕਹਿ ਤਾ ਨਾ ਵੀ ਆਹ ਕੰਮ ਗਲਤ ਹੋ ਗਿਆ, ਸਹੀ ਨਹੀਂ, ਮਾੜਾ ਜਿਹਾ ਵੀ ਅਗਲੇ ਨੇ ਰੋਕ ਚੂਕ ਕਰਤੀ ਨਾ ਤੇ ਮਰਨ ਹੋ ਜਾਂਦਾ ਬੰਦੇ ਦਾ। ਤੇ ਇੱਕ ਮੇਰਾ ਪਿਓ ਐਂ ਕਹਿੰਦਾ ਹੁੰਦਾ ਸੀ, ਕਿਸੇ ਦੇ ਚੋਰੀ ਚੀਜ਼ ਨਹੀਂ ਤੋੜਨੀ। ਚੋਰੀ ਤੋਂ ਤਾਂ ਮੇਰੇ ਪਿਓ ਨੂੰ ਤੇ ਮੇਰੀ ਮਾਂ ਨੂੰ ਸਖਤ ਨਫ਼ਰਤ ਸੀਗੀ, ਕਿਉਂਕਿ ਅਸੀਂ ਪਹਿਲਾਂ ਤੋਂ ਪਿੰਡ ਪੀੜ ਦੇ ਵਿੱਚ ਕੰਮ ਧੰਦਾ ਕਰਦੇ ਸੀ। ਮੰਨ ਕੇ ਚੱਲੋ ਵੀ ਅਸੀਂ ਜੰਮੇ ਜਾਈ ਪਲੇ ਜੰਮੇ ਜੱਟਾਂ ਜ਼ਿਮੀਂਦਾਰਾਂ ਦੇ ਘਰਾਂ 'ਚ ਹੀ ਆ, ਕੰਮਕਾਰ ਕਰਦੇ, ਕਿਉਂਕਿ ਸਾਡਾ ਘਰਾਂ 'ਚ ਘਰ ਆ, ਜ਼ਿਮੀਂਦਾਰਾਂ ਦੇ ਘਰਾਂ 'ਚ ਘਰ ਆ ਤੇ ਵੀ ਉੱਥੇ ਖੇਡਣਾ ਸਾਰਾ ਦਿਨ, ਉੱਥੋਂ ਦੀ ਮੱਤ ਬੁੱਧ ਮਿਲਣੀ ਹੈ ਨਾ, ਵੀ ਸਾਰੀਆਂ ਭੈਣਾਂ ਬੀਬੀਆਂ ਨੇ ਕਹਿਣਾ ਆਹ ਕੰਮ ਐਂ ਨਹੀਂ ਕਰਨਾ, ਐਂ ਕਰਨਾ, ਐਂ ਨਹੀਂ, ਵੀ ਸਿਖਾਉਣਾ ਕੰਮ ਕਰਨਾ। ਜਦੋਂ ਜ਼ਿਮੀਂਦਾਰਾਂ 'ਚ ਘਰ ਸੀ ਤੇ ਉੱਥੇ ਹੀ ਰਹਿਣਾ, ਕਰਨ ਖੇਡਣਾ ਸਾਰਾ ਦਿਨ, ਰੋਟੀ ਪਾਣੀ ਉੱਧਰ ਹੀ ਖਾਣਾ ਪੀਣਾ ਤੇ ਕੰਮ ਧੰਦਾ ਕਰੀ ਜਾਣਾ, ਤੇ ਉਹਨਾਂ ਨੇ ਮੱਤ ਬੁੱਧ ਸਿਖਾਉਣੀ, ਕਹਿਣਾ ਐਂ ਨਹੀਂ ਆਹ ਕੰਮ ਐਂ ਕਰੀਦਾ, ਐਂ ਨਹੀਂ ਆਹ ਕਰੀ। ਤੇ ਹੁਣ ਸਗਲਾ ਪਿਆ ਥੱਲੇ ਤੇ ਸਗਲੇ ਦੇ ਉੱਤੇ ਰੱਖੀ ਟੋਕਰੀ ਵੀ ਪਾਣੀ ਥੱਲਿਓਂ ਜਦੋਂ ਰੋੜ ਕੇ ਤੇ ਭਾਂਡਿਆਂ 'ਚ ਨਾ ਵੜ ਜੇ। ਤੇ ਮੱਤ ਬੁੱਧ ਵੀ ਪਰਮਾਤਮਾ ਦੀ ਦਿੱਤੀ ਮਿਲਦੀ ਆ। ਵੈਸੇ ਆਪਾਂ ਨੂੰ ਮੱਤ ਬੁੱਧ ਬਥੇਰੀ ਆ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮੱਤ ਬੁੱਧ ਬਖਸ਼ੀ ਹੋਈ। ਤੇ ਆਹ ਸਗਲਾ ਸੀ ਜਿਹਦੇ ਉੱਤੇ ਪਈ ਸੀ ਟੋਕਰੀ, ਤੇ ਹੁਣ ਆਪਾਂ ਮਾਂਜਦੇ ਆ ਇਹਨਾਂ ਨੂੰ ਸਗਲਿਆਂ ਨੂੰ, ਕਿਉਂਕਿ ਇਹ ਦੁੱਧ ਦੁੱਧ ਗਰਮ ਕਰਿਆ ਹੋਇਆ, ਸਬਜ਼ੀ ਸੁਬਜ਼ੀ ਬਣਾਈ ਦੀ ਪਤੀਲੀ 'ਚ ਹਨਾ, ਤੇ ਇਹ ਨਾ ਕਾਲੋ ਰਹਿ ਜਾਂਦੀ ਲੱਗੀ। ਤੇ ਭਾਂਡੇ ਬਥੇਰੇ ਹੋ ਜਾਂਦੇ ਆ, ਐਂ ਨਹੀਂ ਵੀ ਦੋ ਕੁ ਹੁੰਦੇ ਆ, ਮਾਂਜ ਕੇ ਪਰੇ ਹੋ ਜਾਈਦਾ। ਤੇ ਕਈ ਵਾਰੀ ਹੁਣ ਰਾਤ ਵਾਲੇ ਵੀ ਪਏ ਸੀਗੇ, ਰਾਤ ਮੈਂ ਮਾਂਜੇ ਨਹੀਂ। ਅੱਗੇ ਮੈਂ ਭਾਂਡਾ ਜੂਠਾ ਛੱਡਦੀ ਨਹੀਂ ਹੁੰਦੀ, ਪਰ ਰਾਤ ਮੇਰਾ ਦਿਲ ਨਹੀਂ ਕਰਿਆ ਭਾਂਡੇ ਮਾਂਜਣ ਨੂੰ, ਤੇ ਥੱਕ ਜਾਈਦਾ ਸਾਰਾ ਦਿਨ, ਹੀਂਡੋ ਹੀਂਡੋ ਕਰਨੀ ਕਿਹੜਾ ਸੌਖੀ ਆ। ਤੇ ਰਾਤ ਮੈਂ ਭਾਂਡੇ ਰੱਖ ਕੇ ਪੈ ਗਈ, ਮੈਂ ਕਿਹਾ ਮੈਥੋਂ ਨਹੀਂ ਮਾਂਜੀਦੇ। ਤੇ ਜਗਮੀਤ ਮੈਨੂੰ ਕਹਿ ਦਿੰਦਾ ਜਦੋਂ ਬਾਥਰੂਮ ਉੱਠ ਕੇ ਨਾ ਅਸੀਂ ਕਿਤੇ ਗਿਆਰਾਂ ਕੁ ਵਜੇ ਜਾਂ ਦਸ ਵਜੇ, ਤੇ ਕਹੂਗਾ, ਮੰਮੀ ਭਾਂਡੇ ਅੱਜ ਉਵੇਂ ਹੀ ਪਏ ਆ, ਹੁਣ ਮਾਂਜ ਲਾ, ਮੈਂ ਇੱਥੇ ਖੜ੍ਹ ਜਾਂਦਾ। ਕਈ ਵਾਰੀ ਜਦੋਂ ਕਿਤੇ ਰਹਿ ਜਾਣ, ਕਈ ਮੌਕੇ ਨਹੀਂ ਜੀਅ ਕਰਦਾ ਹੈ ਨਾ, ਬੰਦਾ ਕਿਸੇ ਵੇਲੇ ਕਹਿ ਵੀ ਜਾਂਦਾ ਤੇ ਨਹੀਂ ਮਨ ਕਰਦਾ ਗਾ ਕਈ ਮੌਕੇ। ਤੇ ਜਗਮੀਤ ਨੇ ਫੋਨ ਲਾਤਾ ਤਾਂ ਕਿੱਟ ਫੜਾ ਕੇ, ਫਿਰ ਮੈਂ ਮੀਲ ਭਰ ਸਕੂਲ ਇੰਨੀ ਵਾਟ ਆ, ਫਿਰ ਮੈਂ ਉਹਦੀ ਕਿੱਟ ਫੜਾ ਕੇ ਆਈ ਜਾ ਕੇ। ਤੇ ਹੁਣ ਹਜੇ ਦੁਪਹਿਰ ਦੀ ਰੋਟੀ ਲਾਹੁਣੀ, ਸੁਬਾਹ ਦੀ ਲਾਹ ਕੇ ਖਵਾਤੀਆਂ ਸੀਗੀਆਂ ਤੇ ਹਜੇ ਦੁਪਹਿਰ ਵਾਲੀਆਂ ਲਾਹੁਣੀਆਂ ਵਾ। ਤੇ ਮੇਰੀ ਆਦਤ ਆ, ਮੈਂ ਚੁੱਲ੍ਹੇ 'ਤੇ ਜ਼ਿਆਦਾ ਰੋਟੀ ਪਾਣੀ ਬਣਾਉਂਦੀ ਹਾਂ। ਚੁੱਲ੍ਹੇ 'ਤੇ ਮੈਨੂੰ ਮੈਨੂੰ ਸ਼ੌਂਕ ਹੀ ਆ ਵੀ ਚੁੱਲ੍ਹੇ 'ਤੇ ਰੋਟੀ ਬਣਾਉਣੀ, ਚੁੱਲ੍ਹੇ 'ਤੇ ਖਾਣੀ, ਲਾਹ ਕੇ ਬਾਹਲੀ ਵਧੀਆ ਲੱਗਦੀ ਰੋਟੀ। ਬੈਠੇ ਕਿਹੜਾ ਜਾਂਦਾ, ਲੱਤਾਂ ਦੁਖਣ ਲੱਗ ਜਾਂਦੀਆਂ, ਪੈਰਾਂ ਭਾਰ ਤਾਂ ਬਹਿਣਾ ਮੌਤ ਹੋ ਜਾਂਦਾ। ਜਿਉਂ ਕਰੋਨਾ ਵਾਲੇ ਟੀਕੇ ਲੱਗੇ, ਮੈਨੂੰ ਲੱਗਦਾ ਪਤਾ ਨਹੀਂ ਕੀ ਨੁਕਸ ਪਾਤਾ ਉਹਨਾਂ ਨੇ, ਐਨ ਖੋਖਲੇ ਕਰਕੇ ਧਰਤਾ ਕਰੋਨੇ ਵਾਲੇ ਟੀਕਿਆਂ ਨੇ ਤਾਂ। ਕਦੇ ਨਹੀਂ ਸੀ ਕੁਛ ਦੁਖਿਆ, ਜਿੰਨਾ ਮਰਜ਼ੀ ਧੰਦ ਪਿੱਟੀ ਜਾਣਾ। ਹੁਣ ਦੋ ਭਾਂਡੇ ਮਾਂਜ ਕੇ ਰੋਟੀਆਂ ਕੰਮ ਬਣ ਜਾਂਦਾ, ਬਹੁਤ ਕਰੇ ਅਗਲਾ ਕੀ, ਜੇ ਨਾ ਕਰਨਾ ਹੋਵੇ ਫਿਰ ਤਾਂ ਭਲਾ ਅਗਲਾ ਕਹਿ ਦੇ ਚੱਲ ਕੰਮ ਕਿਹੜਾ, ਤੇ ਜਦੋਂ ਕਰਨ ਵਾਲੇ ਨੂੰ ਨਹੀਂ ਕੰਮ ਘਾਟਾ, ਕਰਨ ਵਾਲੇ ਨੂੰ ਕੰਮ ਬਥੇਰਾ। ਪਰਾਤ ਪਰੂਤ ਇਸ ਵੇਲੇ ਸਾਰੇ ਭਾਂਡੇ ਮਾਂਜ ਲਈਦੇ ਆ, ਕਿਉਂਕਿ ਸਾਰਾ ਦਿਨ ਇਹਨਾਂ 'ਚ ਖਾਣਾ ਬਣਾਉਣਾ ਹੈ ਨਾ, ਤੇ ਇਸ ਵੇਲੇ ਤਾਂ ਕਹੀਦਾ ਮਾਂਜ ਲਈਏ ਸਾਰਿਆਂ ਨੂੰ। ਚੌਵੀਆਂ ਘੰਟਿਆਂ ਬਾਅਦ ਤਾਂ ਬੰਦਾ ਵੀ ਨਹਾ ਲੈਂਦਾ, ਬਾਰਾਂ ਬਾਅਦ ਹੀ ਨਹਾ ਲੈਂਦਾ ਸੀ, ਦੋ ਵਾਰੀ ਨਹਾਉਣੇ ਦਿਹਾੜੀ 'ਚ। ਪਹਿਲਾਂ ਹੁਣ ਨਹਾਤੇ, ਗੁਰੂ ਘਰੇ ਜਾਣਾ ਹੁੰਦਾ ਤੜਕੇ, ਤੇ ਬਾਅਦ 'ਚ ਫਿਰ ਆਥਣੇ ਨਹਾਵਾਂਗੇ ਫੇਰ। ਮੈਂ ਤਾਂ ਰਾਤ ਨੂੰ ਜਾਗ ਨਹੀਂ ਆਉਂਦੀ ਜੇ ਮੈਂ ਨਾ ਨਹਾਵਾਂ ਤਾਂ, ਨਹਾਤਾ ਹੀ ਪੈਣਾ ਰਾਤ ਨੂੰ ਵੀ, ਭਲਾ ਮੈਨੂੰ ਦਸ ਵੱਜ ਜਾਣ ਕੰਮ ਕਰਦੀ ਨੂੰ, ਭਲਾ ਨੌ ਵੱਜ ਜਾਣ। ਹੁਣ ਮੈਂ ਬੰਦ ਕਰਦੀ ਹਾਂ ਵੀਡੀਓ, ਭਾਂਡੇ ਧੋ ਲਾਂ।